ਸਤਿ ਸ੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਅੱਜ ਬਣਾ ਰਿਹਾ ਹਾਂ, ਉਹ ਵੀਡੀਓ ਹੈਗੀ ਹੈ ਐਪਸਮ। ਦੇਖੋ, ਇਹ ਐਪਸਮ ਹੈ ਔਰ ਇੰਨਾ ਹੀ ਨਹੀਂ, ਵੇਖੋ ਮੋਟੇ-ਮੋਟੇ ਦਾਣੇ ਆ ਇਹਦੇ 'ਚ। ਅਤੇ ਇਸ ਤੋਂ ਇਲਾਵਾ ਇਹ ਜਿਹੜੀ ਐਪਸਮ ਹੈ, ਇਹਦਾ ਬਹੁਤ, ਇਹ ਨਮਕ ਨਹੀਂ ਹੈ, ਲੇਕਿਨ ਕਹਿੰਦੇ ਇਹਨੂੰ ਨਮਕ ਹੀ ਹੈ, ਪਰ ਇਹ ਖਾਣ ਦੇ ਕੰਮ ਨਹੀਂ ਆਉਂਦਾ। ਆਮ ਤੌਰ 'ਤੇ ਇਸ ਦੇ ਵਿੱਚ ਮੈਗਨੀਸ਼ੀਅਮ ਸਾਲਟ ਹੁੰਦਾ ਹੈ। ਮੈਗਨੀਸ਼ੀਅਮ ਸਾਲਟ ਹੋਣ ਕਰਕੇ ਇਸ ਵਿੱਚ ਆਮ ਤੌਰ 'ਤੇ ਸਲਫੇਟ ਵਗੈਰਾ ਹੁੰਦਾ ਹੈ। ਇਹ ਇੰਨੀ ਜ਼ਬਰਦਸਤ ਚੀਜ਼ ਹੈ ਕਿ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਵਾਸਤੇ ਬਹੁਤ ਸੋਨੇ ਤੇ ਸੁਹਾਗਾ ਵਾ। ਤੁਸੀਂ ਕਰਨਾ ਕੀ ਹੈ, ਦੋ ਚਮਚੇ ਲਓ, ਪਾਣੀ ਦੇ ਵਿੱਚ ਪਾ ਕੇ ਤੁਸੀਂ ਨਹਾਓ ਇਹਦੇ ਨਾਲ, ਅਤੇ ਪਾਣੀ ਜਿਹੜਾ ਕੋਸਾ ਹੋਣਾ ਚਾਹੀਦਾ। ਤੁਹਾਡੇ ਮੋਢੇ ਆਕੜ ਗਏ ਆ, ਤੁਹਾਡਾ ਲੱਕ ਦਰਦ ਹੁੰਦਾ, ਤੁਹਾਨੂੰ ਸੁਸਤੀ ਪੈਂਦੀ ਹੈ, ਤੇ ਤੁਸੀਂ ਦਿਨ 'ਚ ਦੋ ਵਾਰੀ ਨਹਾ ਸਕਦੇ ਹੋ, ਤਾਂ ਤੁਹਾਡੀ ਇਹ ਜਿਹੜੀ ਤਕਲੀਫ ਹੈ ਦੂਰ ਹੋ ਜਾਏਗੀ, ਸਰੀਰ ਹਲਕਾ ਹੋ ਜਾਏਗਾ, ਤੁਹਾਨੂੰ ਕਾਫੀ ਆਰਾਮ ਮਿਲੇਗਾ। ਤੁਹਾਨੂੰ ਨੀਂਦ ਨਹੀਂ ਆ ਰਹੀ ਕਾਫੀ ਟਾਈਮ ਤੋਂ, ਤਾਂ ਤੁਸੀਂ ਰਾਤ ਨੂੰ ਸੌਣ ਲੱਗਿਆ ਅੱਧਾ ਘੰਟਾ ਪਹਿਲਾਂ ਜ਼ਰੂਰ ਇਸ ਦਾ ਇਸਤੇਮਾਲ ਕਰਕੇ ਕੋਸੇ ਪਾਣੀ 'ਚ ਤੁਸੀਂ ਜ਼ਰੂਰ ਨਹਾਓ। ਇਸ ਤੋਂ ਬਾਅਦ ਇਹ ਆਮ ਤੌਰ 'ਤੇ ਜੇ ਦੇਖਿਆ ਜਾਏ, ਜਿਨ੍ਹਾਂ ਨੂੰ ਕਬਜ਼ ਦੀ ਸ਼ਿਕਾਇਤ ਹੈ, ਉਹ ਵੀ ਇਹਦੇ ਨਾਲ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਤੁਹਾਡਾ ਸਰੀਰ ਆਕੜ ਗਿਆ, ਤੁਹਾਨੂੰ ਸੁਸਤੀ ਪਈ ਹੈ ਤੇ ਤੁਸੀਂ ਬਾਡੀ 'ਚ ਜਕੜਨ ਹੈ, ਤੇ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਪਰ ਪਾਣੀ ਜਿਹੜਾ ਉਹ ਠੰਡਾ ਨਹੀਂ ਹੋਣਾ ਚਾਹੀਦਾ, ਵਾਰਮ ਵਾਟਰ ਮਤਲਬ ਕੋਸਾ ਪਾਣੀ ਹੋਣਾ ਚਾਹੀਦਾ ਹੈ। ਬਾਕੀ ਦਰਦਾਂ ਲਈ ਬਹੁਤ ਵਧੀਆ ਇਹ ਮੈਡੀਸਿਨ ਹੀ ਹੈ। ਅਤੇ ਆਮ ਤੌਰ 'ਤੇ ਇਹ ਜੇ ਦੇਖਿਆ ਜਾਏ ਤਾਂ ਲੰਡਨ ਦੇ ਵਿੱਚ ਦੇ ਵਿੱਚ ਇਹ ਇਹਦੀ ਖੋਜ ਕੀਤੀ ਗਈ ਸੀ ਐਪਸਮ ਦੀ। ਉਹ ਇੱਕ ਸ਼ਹਿਰ ਹੈ, ਉੱਥੋਂ ਇਹ ਜਿਹੜਾ ਲੂਣ ਹੈ, ਜਿਹਨੂੰ ਅਸੀਂ ਲੂਣ ਵੀ ਕਹਿੰਦੇ ਹਾਂ, ਇਹ ਉੱਥੋਂ ਆਉਂਦਾ, ਪਰ ਇਹ ਖਾਣ ਦੇ ਬਿਲਕੁਲ ਕੰਮ ਨਹੀਂ ਆਉਂਦਾ ਤੇ ਨਾ ਹੀ ਇਹ ਤੁਸੀਂ ਇਹ ਖਾਣਾ ਹੀ ਹੈ। ਬਾਕੀ ਤੁਹਾਡੀ ਬਾਡੀ ਜਿਹੜੀ ਹੈ, ਆਮ ਤੌਰ 'ਤੇ ਜਿੰਮ ਵਾਲੇ ਜਿੰਮ ਕਰ ਕਰਕੇ ਥੱਕ ਜਾਂਦੇ ਆ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼। ਜਿਨ੍ਹਾਂ ਨੂੰ ਆਮ ਤੌਰ 'ਤੇ ਖਾਰਿਸ਼ ਨਹੀਂ ਹਟਦੀ, ਖਾਰਿਸ਼ ਬਹੁਤ ਹੁੰਦੀ ਹੈ, ਤੁਹਾਡੇ ਕਿਤੇ ਸੋਜ ਪੈ ਗਈ ਹੈ, ਤੁਹਾਡੇ ਪੈਰ ਸੁੱਜ ਗਏ ਹੈ, ਤੁਹਾਡੇ ਕਿਤੇ ਵੀ ਕੋਈ ਇਹੋ ਜਿਹੀ ਸੋਜ ਹੈ ਜਿਹੜੀ ਠੀਕ ਨਹੀਂ ਹੋ ਰਹੀ, ਤੁਸੀਂ ਜੋ ਦੋ ਚਮਚੇ ਕੋਸੇ ਪਾਣੀ 'ਚ ਪਾ ਕੇ, ਜਿਹੜਾ ਵਾਸ਼ ਟੱਬ ਹੈ ਉਹਦੇ ਵਿੱਚ ਪਾ ਕੇ, ਕੋਸਾ ਪਾਣੀ ਪਾ ਕੇ ਤੇ ਤੁਸੀਂ ਪੰਦਰਾਂ ਵੀਹ ਮਿੰਟ ਨਹਾਓ, ਤੁਹਾਡਾ ਜਿਹੜਾ ਮਸਲਾ ਹੱਲ ਹੋ ਜਾਏਗਾ। ਤੇ ਇਸ ਤੋਂ ਇਲਾਵਾ ਆਮ ਤੌਰ 'ਤੇ ਦੇਖਿਆ ਜਾਏ ਤੇ ਇਹ ਜਿਹੜੀ ਖਾਰਿਸ਼ ਹੈ ਕਿਸ ਵੇਲੇ ਬਹੁਤ ਦੁਖੀ ਕਰਦੀ ਹੈ, ਤੇ ਖਾਰਸ਼ ਨੂੰ ਠੰਡਿਆਂ ਕਰਨ ਵਾਸਤੇ ਐਪਸਮ ਜਿਹੜਾ ਸਾਲਟ ਹੈ ਉਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਹ ਇੰਗਲੈਂਡ ਦੇ ਵਿੱਚ ਚਾਰ ਸੌ ਸਾਲ ਪਹਿਲਾਂ ਇਸ ਬਾਰੇ ਪਤਾ ਲੱਗਾ ਸੀ ਤੇ ਇਹ ਉਸ ਤੋਂ ਹੀ ਆਉਂਦਾ ਹੈ। ਜਿਨ੍ਹਾਂ ਨੂੰ ਕਬਜ਼ ਦੀ ਸ਼ਿਕਾਇਤ ਹੈ, ਕਬਜ਼ ਵੀ ਇਹਦੇ ਨਾਲ ਦੂਰ ਹੋ ਜਾਂਦੀ ਹੈ। ਤੇ ਤੁਸੀਂ ਇਸ ਨੂੰ ਕੋਸ਼ਿਸ਼ ਕਰੋ ਵਰਤਣ ਦੀ, ਅਤੇ ਇਹ ਬਹੁਤ ਹੀ ਵਧੀਆ ਸਾਲਟ ਹੈ। ਤੇ ਤੁਸੀਂ ਇਸ ਨਾਲ ਪੰਦਰਾਂ ਵੀਹ ਮਿੰਟ, ਜਿਵੇਂ ਤੁਹਾਡੇ ਪੈਰਾਂ 'ਚ ਸੋਜ ਹੈ, ਤੁਹਾਡੇ ਹੱਥਾਂ 'ਚ ਸੋਜ ਹੈ, ਤੁਸੀਂ ਉਹਨਾਂ ਨੂੰ ਵਾਰਮ ਵਾਟਰ ਦੇ ਵਿੱਚ ਤੁਸੀਂ ਡੁਬੋ ਕੇ ਰੱਖੋ, ਘੱਟ ਤੋਂ ਘੱਟ ਵੀਹ ਪੱਚੀ ਮਿੰਟ ਡੁਬੋ ਕੇ ਰੱਖੋ। ਤੁਸੀਂ ਦੇਖੋਗੇ ਵੀ ਤੁਸੀਂ ਕਿੰਨੀ ਰਿਲੀਫ ਮਹਿਸੂਸ ਜਿਹੜੀ ਹੈ ਉਹ ਕਰ ਰਹੇ ਹੋ। ਬਾਕੀ ਤੁਸੀਂ ਇਸ ਨੂੰ ਆਮ ਤੌਰ 'ਤੇ ਜਿਵੇਂ ਦਰਖਤ ਹੈ, ਉਹਨਾਂ ਦਾ ਫਲ ਨਹੀਂ ਲੱਗਦਾ, ਉਹਨਾਂ ਦੀ ਗਰੋਥ ਨਹੀਂ ਵੱਧਦੀ, ਕੋਈ ਬੂਟਾ ਵਾ ਉਹਨੂੰ ਕੀੜੇ ਮਕੌੜੇ ਲੱਗ ਜਾਂਦੇ ਆ ਜਾਂ ਉਹਨੂੰ ਫਲ ਨਹੀਂ ਪੈਂਦਾ, ਤੁਸੀਂ ਇੱਕ ਚਮਚਾ ਪਾਣੀ ਦੇ ਵਿੱਚ ਭਿਉਂ ਕੇ ਤੇ ਤੁਸੀਂ ਉਸ ਦੇ ਆਲੇ ਦੁਆਲੇ ਛਿੜਕਾਅ ਕਰ ਦਿਓ ਤੇ ਤੁਸੀਂ ਦੇਖੋਗੇ ਵੀ ਤੁਹਾਡਾ ਜਿਹੜਾ ਇਹ ਦਰਖਤ ਵਾਲਾ ਮਸਲਾ ਉਹ ਹੱਲ ਹੋ ਜਾਏਗਾ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।